ਉਹ ਹੁਣ ਫੋਨ ਨਾ ਲਾਈਂ, ਹੁਣੇ ਤੂੰ ਉਹਨਾਂ ਨੂੰ ਫੋਨ ਲਾ ਕੇ ਪਰੇਸ਼ਾਨ ਕਰੇਂਗੀ। ਉਹ ਤੇ ਹਜੇ ਇੱਕ ਵਾਰੀ ਵੀ ਨਹੀਂ ਆਏ ਇੱਥੇ।
ਯਾਰ ਮੈਨੂੰ ਲਾ ਲੈਣ ਦੋ, ਉਹਨਾਂ ਨੂੰ ਨਹੀਂ ਲਾਉਣਾ ਤੇ ਮੈਂ ਹੋਰ ਕਿਹਨੂੰ ਦੱਸਣੇ ਆਪਣੇ ਦੁੱਖ?
ਉਹ ਜਦੋਂ ਤੂੰ ਮੈਂ ਤੇਰੇ ਨਾਲ ਵਾਂ।
ਤੁਸੀਂ ਕਿੱਥੇ ਨਾਲ ਹੋ? ਤੁਸੀਂ ਵੀ ਮੰਮੀ ਦੀ ਸੁਣਦੇ ਹੋਰੇ, ਤੁਸੀਂ ਵੀ ਡਰਦੇ ਹੋ।
ਲੈ ਉਹਨਾਂ ਨੂੰ ਹੁਣੇ ਫੋਨ ਲਾ ਕੇ ਤੇ ਉਹਨਾਂ ਨੇ ਹੁਣੇ ਇੱਥੇ ਆ ਜਾਣਾ। ਭੈਣੇ, ਏਦਾਂ ਨਾ ਰਿਸ਼ਤੇਦਾਰੀ ਦੇ ਵਿੱਚ ਫਿੱਕ ਪੈਂਦੀ ਆ।
ਪੈ ਲੈਣ ਦੋ ਯਾਰ ਫਿੱਕ, ਅੱਗੇ ਬਹੁਤ ਇੱਥੇ ਜਾਣਨ ਦੇ ਮੈਨੂੰ ਸਾਰੇ।
ਮੈਂ ਵੇਖਾਂ ਤੇਰੇ ਨਾਲ ਵਾਂ, ਮੈਂ ਤੈਨੂੰ ਕਿਸੇ ਟਾਈਮ ਵੀ ਮਾੜਾ ਕਿਹਾ ਹੋਵੇ?
ਮੰਮੀ ਵੀ ਨਹੀਂ ਪਹਿਲਾਂ ਮਾੜਾ ਕਹਿੰਦੀ ਹੁੰਦੀ, ਉਹਨੇ ਵੀ ਆਪਣੇ ਉਹ ਰੰਗ ਦਿਖਾਤੇ ਆ ਨਾ, ਤੇ ਗਾਂਹ ਜਾ ਕੇ ਤੁਸੀਂ ਵੀ ਦਿਖਾ ਦਿਓ।
ਉਹ ਮਾਤਾ ਦਾ ਸੁਭਾਅ ਹੀ ਏਦਾਂ ਦਾ ਵਾ, ਪੁਰਾਣੀਆਂ ਬੁੱਢੀਆਂ ਦਾ ਸੁਭਾਅ ਹੀ ਏਦਾਂ ਦਾ ਹੁੰਦਾ। ਇਹ ਘਰ ਘਰ ਦੀ ਕਹਾਣੀ ਆ, ਸਾਰੇ ਘਰਾਂ ਦੇ ਵਿੱਚ ਇਹ ਕੁਝ ਹੁੰਦਾ ਵਾ। ਏਦਾਂ ਗੁੱਸਾ ਨਹੀਂ ਕਰੀਦਾ ਹੁੰਦਾ।
ਪਰ ਨਵੇਂ ਸਮੇਂ ਨੂੰ ਨਹੀਂ ਨਾ ਏਦਾਂ ਕਰਨਾ ਚਾਹੀਦਾ। ਕਿੰਨੇ ਕੁ ਦਿਨ ਹੋਏ ਵਿਆਹ ਸਾਡੇ ਨੂੰ? ਅੱਜ ਛਾਪਾ ਮੰਗਣ ਡਈ ਹੈ ਤੁਹਾਡੀ ਮਾਂ, ਕੱਲ ਨੂੰ ਕੋਈ ਵੱਡੀ ਚੀਜ਼ ਮੰਗੂਗੀ ਤੇ ਮੇਰੇ ਨਾਲ ਡਈ ਹੈ ਮੈਨੂੰ ਸੁਣਾਉਣ ਡਈ ਆ, ਤੇ ਕੱਲ ਨੂੰ ਜੇ ਮੇਰੇ ਭਰਾ ਭਰਜਾਈ ਇੱਥੇ ਆਏ ਤੇ ਉਹਨਾਂ ਦੇ ਸਾਹਮਣੇ ਇਹ ਗੱਲਾਂ ਕਰੂਗੀ ਤੇ ਚੰਗੇ ਲੱਗੀਦਾ ਏ? ਇਸ ਤੋਂ ਚੰਗਾ ਵਾ ਹੁਣੇ ਨਿਬੇੜ ਦਈਏ ਕੰਮ ਆਪਣਾ, ਜੋ ਕਰਨਾ ਬਸ ਕਰ ਦੋ, ਮੈਂ ਇੱਥੇ ਨਹੀਂ ਰਹਿਣਾ ਬਸ।
ਉਹ ਚੱਲ ਐਵੇਂ ਨਾ ਗੁੱਸਾ ਕਰੀ ਜਾ, ਉਹਦਾ ਤੇ ਸੁਭਾਅ ਹੀ ਏਦਾਂ ਦਾ ਹੋ ਗਿਆ ਵਾ। ਜਦੋਂ ਬੰਦਾ ਇਹ ਉਮਰ ਦੇ ਵਿੱਚ ਆ ਜੇ ਨਾ, ਉਹਦਾ ਦਿਮਾਗ ਹੀ ਉਦਾਂ ਦਾ ਹੋ ਜਾਂਦਾ ਵਾ।
ਆਹੋ, ਦਿਮਾਗ ਹੋ ਜਾਂਦਾ ਏ, ਗੱਲਾਂ ਕਰਨ ਨੂੰ ਹੀ ਹੁੰਦਾ ਵਾ, ਓਦਾਂ ਤੇ ਚੰਗਾ ਭਲਾ ਦਿਮਾਗ ਵਾ।
ਚੱਲ ਕੋਈ ਨਹੀਂ, ਰੋਟੀ ਖਾਧੀ ਆ?
ਰੋਟੀ ਮੈਂ ਚਾਹ ਦੇਣ ਗਈ ਹਾਂ, ਰੋਟੀ ਉਹਨਾਂ ਨੇ ਚਾਹ ਵੀ ਨਹੀਂ ਪੀਤੀ, ਨਾ ਮੈਨੂੰ ਕੁਝ ਖਾਣ ਪੀਣ ਦਿੱਤਾ, ਗੱਲਾਂ ਸੁਣਾ ਸੁਣਾ ਕੇ ਢਿੱਡ ਭਰਤਾ ਮੇਰਾ।
ਉਹ ਚੱਲ ਐਂ ਕਰ, ਜਾ ਕੇ ਨਾ ਰੋਟੀ ਬਣਾ ਤੇ ਰੋਟੀ ਖਾਈਏ, ਜਾ।
ਮੈਂ ਨਹੀਂ ਖਾਣੀ, ਤੁਹਾਨੂੰ ਬਣਾ ਦਿੰਨੀ ਆ।
ਚੱਲ ਜਾ ਜਾ ਬਣਾ, ਖਾਣੇ ਆ ਦੋਵੇਂ ਬਹਿ ਕੇ। ਲੈ ਮਾਤਾ ਨੂੰ ਮੈਂ ਆਖਿਆ ਸੀ ਵੀ ਨਾ ਕਰੀ ਗੱਲ ਉਹਦੇ ਨਾਲ ਜਾ ਕੇ, ਬਾਹਰ ਸਮਝਾ ਕੇ ਵੀ ਆਇਆ ਹੀ ਹਾਂ, ਪਰ ਇਹ ਨਹੀਂ ਆਵਾਜ਼ ਆਈ। ਮਾਤਾ, ਪਾਤਾ ਹੀ ਸਿਆਪਾ।
ਵੇ ਕਾਹਦਾ ਸਿਆਪਾ ਪਾਇਆ?
ਜਦੋਂ ਮੈਂ ਤੈਨੂੰ ਬਾਹਰ ਸਮਝਾਇਆ ਸੀ ਉੱਥੇ, ਤੇ ਤੂੰ ਆਣ ਕੇ ਸਮਝ ਜਾਂਦੀ ਆ, ਤੂੰ ਉਹਦੇ ਨਾਲ ਵੀ ਲੜਨ ਡਈ ਆਣ ਕੇ।
ਵੇ ਤੂੰ ਉਹਦੇ ਮਗਰ ਲੱਗ ਵੀ ਗਿਆ। ਕੱਲ ਅਜੇ ਤੇਰਾ ਮੈਂ ਵਿਆਹ ਕੀਤਾ, ਮੈਨੂੰ ਨਹੀਂ ਆਸ ਤੇਰੀ ਵੀ ਤੂੰ ਇਸ ਤਰ੍ਹਾਂ ਕਰਨਾ। ਹੁਣ ਤੂੰ ਉਹਦੇ ਮਗਰ ਲੱਗ ਵੀ ਗਿਆ ਜੇ 4 ਦਿਨ ਹੋਏ।
ਤੇਰੀ ਮਾਤਾ, ਤੇਰੀ ਗਵਾਂਢੀਆਂ ਨਾਲ ਵੀ ਇਹੋ ਗੱਲਾਂ, ਕਦੀ ਤੂੰ ਕਿਸੇ ਚੀਜ਼ ਤੋਂ ਲੜਦੀ ਆ, ਕਦੀ ਕਿਸੇ ਤੋਂ।
ਮੈਂ ਕਿਸੇ ਦੀ ਗੱਲ ਨਹੀਂ ਕਰਾਉਂਦੀ, ਨਾ ਕਿਸੇ ਨੂੰ ਕਰਨੀ, ਨਾ ਕਿਸੇ ਕੋ ਕਰਵਾਉਂਦੀ ਆ।
ਉਹ ਹਜੇ ਨਵੀਂ ਸਮੀ ਆਈ ਆ, ਹਜੇ ਉਹਨੂੰ ਰਹਿਣ ਦੇ 4 ਦਿਨ ਘਰ ਦੇ ਵਿੱਚ ਸੁੱਖੀ।
ਉਹਨਾਂ ਬੇੜਾ ਗਰਕ ਕਰਤਾ ਤੇਰੇ ਸਹੁਰਿਆਂ ਨੇ, ਤੇਰਾ ਵੀ ਕਰ ਦੇਣਾ ਤੇ ਉਹਨੂੰ ਉਹ ਤਾਂ ਅੱਗੇ ਕਰਾਉਂਦਾ ਹੀ ਆ।
ਉਹ ਮਾਤਾ, ਵਸਣ ਦੇਣਾ ਕਿ ਨਹੀਂ ਮੇਰਾ ਘਰ?
ਨਹੀਂ, ਵਸਣ ਨੂੰ ਵੀ ਆਇਆ ਸੀ। ਮੈਂ ਨੀ ਮੇਰਾ ਉਹ ਚੱਲਣਾ, ਨਾ ਮੈਂ ਕਿਤੇ ਚੱਲੀ, ਨਾ ਮੈਨੂੰ ਕੋਈ ਲੋੜ ਹੀ। ਹਾਂ,
ਇਹ ਮਾਤਾ ਪਿੰਡਾਂ ਵਾਲੀਆਂ ਗੱਲਾਂ ਜਿਹੜੀਆਂ ਇਹ ਨਹੀਂ ਚੱਲਦੀਆਂ ਹੁੰਦੀਆਂ।
ਤੂੰ ਵੀ ਉਹਦੇ ਮਗਰ ਲੱਗਣਾ ਲੱਗ ਜਾ, ਮੈਂ ਪਕਾਵਾਂਗੀ ਤੇ ਖਾਵਾਂਗੀ।
ਰੋਟੀ ਖਾਣੀ ਮਾਤਾ ਹੁਣ?
ਹਾਂ, ਮੈਂ ਨੀ ਖਾਣੀ ਰੋਟੀ, ਕਾਲੀ ਥੋੜੀ ਕੁਆਲਤੀ ਆ, ਅੱਗੋਂ ਇੰਨਾ ਬੋਲਦੀ ਆ ਉਹ।
ਕੀ ਕਹਿਤਾ ਉਹਨੇ ਤੁਹਾਨੂੰ? ਉਹ ਅੰਦਰ ਰੋ ਰੋ ਮਰ ਚੱਲੀ ਆ। ਉਹ ਲੱਗੀ ਸੀ ਆਪਣੇ ਪਿੰਡ ਫੋਨ ਲਾਉਣ, ਉਹਨੂੰ ਤੇ ਮੈਂ ਡੱਕਿਆ। ਜੇ ਉਹ ਇੱਥੇ ਹੁਣੇ ਆ ਜਾਂਦੇ ਨਾ ਤੇ ਹੁਣੇ ਸਿਆਪਾ ਪੈ ਜਾਣਾ ਸੀ ਇੱਥੇ ਕੋਈ ਨਾ ਕੋਈ।
ਆ ਜਾਂਦੇ, ਡਰ ਨਹੀਂ ਪਿਆ ਮੈਨੂੰ ਉਹਨਾਂ ਦਾ, ਉਹਨਾਂ ਦੀ ਮੈਂ ਖਾਤਰ ਕਰਾਂਗੀ ਸਗੋਂ। ਤੂੰ ਕੋ ਡੱਕਿਆ ਵਾ? ਆ ਲੈਂਦੇ, ਕਰ ਲੈਂਦੇ ਫੋਨ ਉਹਨੂੰ, ਆ ਲੈਂਦੇ। ਉਹਨਾਂ ਨੂੰ ਵੀ ਪੱਠੇ ਪਾ ਕੇ ਘੱਲੂਗੀ ਤੇ ਨਾਲੇ ਇਹਨੂੰ ਵੀ ਪਾਉਂਗੀ ਜਿਹੜੀ ਇਹਦੀ ਬੋਲਦੀ ਆ।
ਮਾਤਾ, ਇਦਾਂ ਨਹੀਂ ਕਰੀਦਾ ਹੁੰਦਾ। ਨਵੀਂ ਨਵੀਂ ਰਿਸ਼ਤੇਦਾਰੀ ਆ, ਇਦਾਂ ਰਿਸ਼ਤੇਦਾਰੀਆਂ ਖਰਾਬ ਹੋ ਜਾਂਦੀਆਂ ਹੁੰਦੀਆਂ ਨੇ।
ਹਾਂ, ਹੁੰਦੀਆਂ ਤਾਂ ਹੋ ਜਾਣ। ਹਾਂ, ਮੈਨੂੰ ਨੀ ਡਰ ਕਿਸੇ ਦਾ ਵੀ। ਨਾਲੇ ਅਸੀਂ ਤੇ ਆ ਲੈਂਦੇ ਇਹਦੀ ਮਾਂ ਨੂੰ, ਸਾਰੀਆਂ ਗੱਲਾਂ ਇੱਥੇ ਮੂੰਹ ਤੇ ਕਰੂੰਗੀ, ਆ ਲੈਂਦੇ।
ਇੱਕ ਗੱਲ ਕਵਾਂ ਤੁਹਾਨੂੰ, ਗੁੱਸਾ ਨਾ ਕਰਿਓ। ਇੰਨਾ ਕੁ ਰੱਬ ਨੇ ਤੁਹਾਨੂੰ ਦਿੱਤਾ ਤੇ ਤੁਸੀਂ ਤਾਂ ਨਹੀਂ ਰੱਜੇ। ਜੇ ਉਹ ਤੁਹਾਨੂੰ ਦੇ ਜਾਣਗੇ ਤੇ ਫੇਰ ਤੁਸੀਂ ਰੱਜੋਗੇ? ਰਹਿਣਾ ਤਾਂ ਭੁੱਖੇ ਦੇ ਭੁੱਖੇ ਹੀ ਆ ਤੁਸੀਂ।
ਸਰ ਫੜੇ ਮੂੰਹ ਤੇਰਾ, ਜਨਾਨੀ ਥੱਲੇ ਲੱਗ ਗਿਆ ਵਾਂ ਹੁਣੇ ਹੀ।
ਆ ਜਾ, ਆ ਜਾ।
ਆ।
ਆਏ ਹਾਏ।
ਮੈਂ ਕੁੜੀ ਦਾ ਫੋਨ ਆਇਆ ਸ਼ਰਨ ਦਾ।
ਠੀਕ ਠਾਕ ਆ?
ਆਹੋ, ਨਹੀਂ, ਉਦਾਂ ਬੜੀ ਵਧੀਆ ਖੁਸ਼ ਖਾਸ਼ ਸੀ।
ਕੀ ਆਂਦੀ?
ਪਰ ਉਦਾਂ ਕਹਿਣ ਡਈ ਵੀ ਵਿਆਹ ਤੇ ਕਿਤੇ ਇੰਨਾ ਖਰਚਾ ਲੱਗਾ ਨਾ, ਆਂਦੀ ਬਹੁਤ ਪੈਸਾ ਸਾਡਾ ਲੱਗ ਗਿਆ।
ਅੱਛਾ।
ਆਹ, ਆਂਦੀ ਮੇਰੀ ਸੱਸ ਨੇ ਜੋ ਜੋ ਜੀ ਕੀਤਾ ਨਾ, ਉਦਾਂ ਉਦਾਂ ਹੀ ਖਰਚਾ ਕੀਤਾ।
ਤੇ ਖਰਚੇ ਲੱਗਦੇ ਹੀ ਆ ਫਿਰ ਵਿਆਹਾਂ ਦੇ, ਮਹਿੰਗਾਈ ਬੜੀ ਆਉਂਦਾ ਕੀ ਆ।
ਪਰ ਫਿਰ ਵੀ ਚੱਲ ਇਹ ਹੈ ਨਾ, ਚੱਲ ਮੁੰਡਿਆਂ ਦਾ ਵੀ ਕੁਛ ਸੋਚਣਾ ਚਾਹੀਦਾ। ਇਹ ਤਾਂ ਨਹੀਂ ਨਾ ਹੁਣ ਕੁੜੀ ਦਾ ਕਰਨਾ ਤੇ ਕੁੜੀ ਵਾਸਤੇ ਸਾਰਾ ਕੁਝ ਕਰ ਦੋ, ਮੁੰਡੇ ਮੁੜ ਕੇ ਤਰਲੇ ਲੈਂਦੇ ਰਹਿਣ।
ਉਹ ਤਾਂ ਗੱਲ ਤੇਰੀ ਠੀਕ ਆ, ਪਰ ਸ਼ਰਮੋ ਸ਼ਰਮੀ ਕਰਨਾ ਹੀ ਪੈਂਦਾ, ਕੀ ਕਰੇ ਬੰਦਾ, ਫਸਿਆ ਸਾਰੇ ਕੰਮ ਹੁੰਦੇ ਆ।
ਤੇ ਬਾਕੀ ਸਾਡੇ ਨਾਲ ਕਿੰਨਾ ਕੁਛ ਕਰਦੀ। ਹੁਣ ਸ਼ਰਨ ਖਪਣ ਡਈ, ਆਂਦੀ ਅੱਗੋਂ ਸੱਸ ਵੀ ਬੜੀ ਤੇਜ਼ ਆ।
ਅੱਛਾ।
ਆਂਦੀ ਆਈ ਸੀ ਫੇਰਾ ਪਾਉਣ। ਤੇ ਆਂਦੀ ਵੀ ਵੇਖਣ ਤੋਂ ਲੱਗਦਾ ਸੀ ਕਿ ਜਿਹੜੀ ਸੱਸ ਵਾ ਨਾ, ਜਿੱਦਾਂ ਔਖੀ ਗਈ ਹੁੰਦੀ ਆ।
ਅੱਛਾ।
ਤੇ ਹੁਣ ਮੈਂ ਵੀ ਸੋਚਣ ਡਈ ਆ ਵੀ ਕਿੰਨਾ ਕੁਛ ਤਾਂ ਹਰ ਇੱਕ ਦੇ ਨਾਲ ਕਰਦੀ ਆ, ਨਾ ਕਿਸੇ ਨੂੰਹ ਨਾਲ ਲਾ ਕੇ ਖਾਧੀ, ਨਾ ਕਿਸੇ ਪੁੱਤ ਨਾਲ ਲਾ ਕੇ ਖਾਧੀ। ਤੇ ਹੁਣ ਕੋਈ ਪਤਾ ਥੋੜਾ ਵੀ ਅੱਗੋਂ ਕਿੱਦਾਂ ਦੇ ਜੀ ਪੈ ਜਾਣੇ। ਤੇ ਜੇ ਰੱਬ ਤੋਂ ਡਰੀਏ, ਨੂੰਹਾਂ ਨੂੰ ਵੀ ਧੀਆਂ ਸਮਝੀਏ, ਤੇ ਹੋ ਸਕਦਾ ਮਾਲਕ ਵੀ ਖੁਸ਼ ਹੋਵੇ।
ਦਿਮਾਗ ਤੇ ਬੜਾ ਖਰਾਬ ਸੀ, ਪਰ ਚਲੋ ਅਸੀਂ ਤੇ ਹੁਣ ਵੀ ਆਨੇ ਆ ਉੱਪਰ ਵਾਲੇ ਦੇ ਅੱਗੇ ਹੱਥ ਜੋੜਨੇ ਆ ਵੀ ਚੱਲ ਜੇ ਉਹਨਾਂ ਨੇ ਕੁੜੀ ਵਿਆਹੀ ਵਿਚਾਰੀ ਆਪਣੇ ਘਰ ਵਸੇ ਰਸੇ, ਠੀਕ ਆ ਕਿ
ਜਦੋਂ ਉਹ ਪੈਣਾ ਸਾਡੀ ਕੁੜੀ ਨੂੰ ਕਾਲੀ ਕਾਲੀ, ਹੁਣ ਉੱਥੇ ਕਿ ਲੱਭ ਲਿਆ, ਉਹ ਕਾਲਾ ਹੀ ਲੱਭਿਆ, ਹੁਣ ਗੋਰਾ ਲੱਭਦੀ ਆ।
ਉਹ ਚਲੋ ਰੰਗ ਦੋ ਹੀ ਹੁੰਦੇ ਆ, ਚਲੋ ਉਦਾਂ ਇਹ ਆ ਵੀ ਮੁੰਡਾ ਉਦਾਂ ਮੈਨੂੰ ਸਿਆਣਾ ਲੱਗਦਾ ਵਾ।
ਪਰ ਚੱਲ ਰੰਗ ਤੇ ਦੋ ਹੀ ਹੁੰਦੇ ਆ, ਪਰ ਕਮ ਸੇ ਕਮ ਸਾਡੀ ਕੁੜੀ ਦਾ ਕੀ ਕਸੂਰ ਸੀ?
ਓਏ ਉਹ ਤਾਂ ਤੇਰੀ ਗੱਲ ਠੀਕ ਆ, ਪਰ ਜਦੋਂ ਹੁਣ ਆਪਣੇ ਘਰ ਤੇ ਪਏ ਪਤਾ ਤਾਂ ਉਦੋਂ ਲੱਗਦਾ ਵਾ, ਠੀਕ ਆ ਕਿ ਨਹੀਂ? ਹੁਣ ਕੁੜੀ ਇਹਨਾਂ ਦੀ ਕਿੰਨੀ ਗੋਰੀ ਚਿੱਟੀ ਸੀ, ਤੇ ਚਲੋ ਜਵਾਈ ਨੂੰ ਮੈਂ ਕਾਲਾ ਤੇ ਨਹੀਂ ਕਹਿੰਦਾ ਵੀ ਚਲੋ ਫਿਰ ਵੀ ਰੰਗ ਤੇ ਉਹਦਾ ਠੀਕ ਠਾਕ ਹੀ ਆ ਨਾ।
ਚਲੋ ਉਹ ਵੀ ਕੋਈ ਗੱਲ ਨਹੀਂ, ਪਰ ਜੇ ਸਮਝਣ ਤਾਂ ਫੇਰ ਹੀ ਹੈ ਨਾ।
ਸਮਝ ਜੂਗੀ ਤੇ ਚੰਗੀ ਰਹੂ, ਨਹੀਂ ਤੇ ਅਗਲੇ ਆਪੇ ਸਮਝਾ ਲੈਣਗੇ।
ਚਲੋ ਕੋਈ ਨਹੀਂ, ਜਿੰਨਾ ਇਹਨੇ ਸਾਨੂੰ ਦੁਖੀ ਕੀਤਾ ਸੀ ਨਾ, ਤੇ ਮੈਂ ਤਾਂ ਨਹੀਂ ਵੀ ਮਾਲਕ ਕੁੜੀ ਦੇ ਅੱਗੇ ਤੇ ਨਾ ਕੋਈ ਦੁੱਖ ਆਵੇ, ਤੇ ਇਹਦੇ ਕੱਲੀ ਦੇ ਅੱਗੇ ਹੀ ਆਵੇ।
ਉਦਾਂ ਤਾਂ ਕੁੜੀ ਵੀ ਬੜਾ ਮਤਲਬ ਆਂਹਦੀ ਸੀ, ਇੰਨੀ ਸਿਆਣੀ ਨਹੀਂ ਸੀ, ਮਾਂ ਦੇ ਆਖੇ ਲੱਗ ਜਾਂਦੀ ਰਹੀ ਆ, ਗਲਤ ਬੋਲਦੀ ਰਹੀ ਆ ਭਰਜਾਈਆਂ ਨੂੰ, ਪਰ ਚਲੋ।
ਕੋਈ ਨਹੀਂ, ਬਗਾਨੇ ਘਰ ਗਈ ਆ, ਉੱਥੇ ਟਾਈਮ ਕੱਢੂਗੀ ਤੇ ਫੇਰ ਹੀ ਆ ਨਾ। ਜਦੋਂ ਇੱਥੋਂ ਪਿੱਛੋਂ ਆਦਤਾਂ ਜਾਂਦੀਆਂ, ਏਡੀਆਂ ਏਡੀਆਂ ਜ਼ਬਾਨਾਂ ਹੁੰਦੀਆਂ, ਉਹ ਫਿਰ ਜਾ ਕੇ ਚਲਾਉਣੀਆਂ ਸੱਸਾਂ ਸਹੁਰਿਆਂ ਤੇ, ਤੇ ਕੋਈ ਸੁਣਦਾ? ਕੋਈ ਨਹੀਂ ਸੁਣਦਾ ਹੈਗਾ।
ਉਹ ਚੱਲ ਤੂੰ ਨਾ ਇੰਨਾ ਮਾੜਾ ਸੋਚ, ਐਵੇਂ ਪਾਪਾਂ ਦੀ ਭਾਗੀ ਬਣੇਂਗੀ।
ਬਾਕੀ ਇਹ ਆ ਵੀ ਚਲੋ ਅੱਗੇ ਚੰਗੇ ਨੇ, ਫਿਰ ਵੀ ਜ਼ਮੀਨ ਭਾਂਡਾ ਬੰਦੇ ਦਾ ਪਤਾ ਲੱਗ ਹੀ ਜਾਂਦਾ ਵਾ। ਇਹ ਆ ਵੀ ਨਿੱਕੀ ਨਿੱਕੀ ਗੱਲ ਇਹਨੂੰ ਨਾ ਕਿਤੇ ਦੱਸਦੀ ਰਹੇ ਮਾਂ ਨੂੰ, ਜੇ ਇਹਨੂੰ ਦੱਸੂਗੀ ਤੇ ਇਹਨੇ ਪੁੱਟ ਦੇਣਾ ਘਰ ਉਹਦਾ, ਠੀਕ ਆ ਕਿ ਨਹੀਂ?
ਚਲੋ ਬਹੁਤੀਆਂ ਚਲਾਕੀਆਂ ਵਾਲੀ ਹੈਗੀ ਹੈ, ਤੁਹਾਨੂੰ ਪਤਾ ਹੀ ਹੈ।
ਤੇ ਗਾੜੀ ਇਹ ਆ ਵੀ ਹੁਣ ਮੁੰਡੇ ਦੀ ਮਾਂ ਦਾ ਵੀ ਕੀ ਪਤਾ ਸੁਭਾਅ ਕਿਦਾਂ ਦਾ ਵਾ, ਠੀਕ ਆ ਕਿ ਨਹੀਂ?
ਮੈਂ ਤਾਂ ਉਦਾਂ ਇੱਕ ਗੱਲ ਲੰਨੀ।
ਪੰਗਾ ਮੁੜ ਕੇ ਜਦੋਂ ਪੈਂਦਾ ਤਾਂ ਬੁੱਢੀਆਂ ਤੇ ਪੈਂਦਾ ਹੁੰਦਾ ਕੁਝ।
ਮੈਂ ਤੇ ਇੱਕ ਗੱਲ ਕਹਿੰਦੀ ਵੀ ਜਿੰਨਾ ਇਹਨੇ ਸਾਨੂੰ ਵੇਲਣੇ ਥਾਣੀ ਲੰਘਾਇਆ ਸੀ ਨਾ, ਤੇ ਜ਼ਰੂਰ ਇਹਨੂੰ ਸੱਸ ਏਦਾਂ ਦੀ ਪੈਣੀ ਚਾਹੀਦੀ ਇਹਦੀ ਧੀ ਨੂੰ ਵੀ।
ਉਹ ਚੱਲ।
ਫੇਰ ਹੀ ਪਤਾ ਲੱਗੂਗਾ ਨਾ ਵੀ ਧੀਆਂ ਦਾ ਦੁੱਖ ਕੀ ਹੁੰਦਾ।
ਉਹ ਰੱਬ ਤੋਂ ਡਰਿਆ ਕਰ, ਇਦਾਂ ਨਹੀਂ ਕਰੀਦਾ ਹੁੰਦਾ, ਕੋਈ ਗੱਲ ਨਹੀਂ।
ਪਰ ਜਦੋਂ ਮੈਨੂੰ ਚੇਤਾ ਆਉਂਦਾ ਨਾ ਆਪਣੀ ਧੀ ਦਾ, ਕਿੱਦਾਂ ਵਿਚਾਰੀ ਕਿਤੇ ਕੁੱਟ ਮਾਰ ਕੀਤੀ ਤੇ ਉਹਨੂੰ ਘਰੋਂ ਕੱਢ ਛੱਡਿਆ ਤੇ ਨਾ ਕੋਲ ਪੈਸਾ ਨਾ ਕਿਤੇ ਫੋਨ, ਤੇ ਖਰੇ ਕਿੱਦਾਂ ਵਿਚਾਰੀ ਆਈ ਹੋਣੀ, ਕਿਹਦੇ ਰਾਹ 'ਚ ਤਰਲੇ ਲਏ ਹੋਣਗੇ ਪੈਸੇ।
ਉਹ ਤਾਂ ਗੱਲ ਤੇਰੀ ਠੀਕ ਆ, ਰੱਬ ਵੇਂਹਦਾ ਹੀ ਆ ਸਾਰਾ ਕੁਝ, ਕੋਈ ਗੱਲ ਨਹੀਂ, ਫੈਸਲੇ ਉਹ ਆਪੇ ਕਰੂਗਾ, ਅਸੀਂ ਕਿਉਂ ਇਹ ਗੱਲ ਕਹੀਏ, ਠੀਕ ਆ ਕਿ ਨਹੀਂ? ਚੱਲ ਹੁਣ ਸਾਡੀ ਕੁੜੀ ਫਿਰ ਵੀ ਠੀਕ ਆ, ਟਾਈਮ ਲੰਘਣ ਡਿਆ ਵਾ ਉਹਦਾ।
ਉਹ ਤੇ ਸਾਡੀ ਕੁੜੀ ਸਿਆਣੀ ਸੀ ਤੇ ਦੁਖੀ ਹੋ ਹੋ ਕੇ ਵੀ ਸਾਨੂੰ ਨਹੀਂ ਦੱਸਿਆ, ਆਪਣੀਆਂ ਗੱਲਾਂ ਢਿੱਡ 'ਚ ਹੀ ਰੱਖਦੀ ਰਹੀ ਕਿ ਮੇਰਾ ਮਾਂ ਪਿਓ ਦੁਖੀ ਹੋਏਗਾ।
ਜੇ ਤੇਰੀ ਕੁੜੀ ਹੋਈ ਸਿਆਣੀ, ਇਹ ਆਪ ਵੀ ਥੋੜਾ ਜਿਹਾ ਅਕਲ ਵਰਤੂਗੀ, ਫਿਰ ਟਾਈਮ ਜਾਊਗਾ ਲੰਘ। ਤੇ ਜੇ ਕੀਤਾ ਇਹਨੇ ਅੜਬ ਪਾਉਣਾ ਤੇ ਅਗਲਿਆਂ ਦੇ ਘਰ ਵੀ ਰਿਜ਼ਕ ਹੈਗਾ ਵਾ, ਠੀਕ ਆ ਕਿ ਨਹੀਂ? ਤੇ ਫੇਰ ਕੰਮ ਔਖਾ।
ਸਿਆਣੀ ਦਾ ਤਾਂ ਪਤਾ ਹੀ ਆ, ਕੋਈ ਭੁੱਲ ਥੋੜੀ। ਤੇ ਰੋਟੀ ਲਿਆਵਾਂ ਤੁਹਾਡੇ ਲਈ?
ਰੋਟੀ ਠਹਿਰ ਕੇ ਖਾਣੇ ਆ, ਮੈਨੂੰ ਤਾਂ ਨੀਂਦ ਆਉਣ ਡਈ ਆ, ਦਿਨ ਹੋਰ ਆ ਗਏ ਨਾ ਸੁਸਤੀ ਜਿਹੀ ਦੇ।
ਆ ਚੱਲ ਕੋਈ ਨਹੀਂ, ਜੇ ਨਹੀਂ ਕੋਈ ਕੰਮ
ਬੈਠਾ ਨਾ, ਬੈਠੇ ਨੀਂਦ ਆਉਣ ਡਈ ਆ।
ਨਹੀਂ ਕੋਈ ਕੰਮ ਕਰ ਤੇ ਕੋਈ ਨਹੀਂ, ਮੈਂ ਲਿਆ ਦਿੰਦੀ, ਜਾਂਦੇ ਕੰਬਲ ਲਿਆ ਦਿੰਦੀ ਤੇ ਲੋਈ ਲਿਆ ਦਿੰਦੀ।
ਚੱਲ ਕੋਈ ਨਹੀਂ, ਉੱਥੇ ਮੈਂ ਬਾਹਰ ਜਾ ਕੇ ਪੈਣਾ, ਸੁਸਤੀ ਜਿਹੀ ਆ।
ਚਲੋ ਠੀਕ ਆ, ਮੈਂ ਵੀ ਕੋਈ ਕਰ ਲਾਂ ਥੋੜਾ ਬਹੁਤਾ ਕੰਮ।
ਕਰ ਲਾ ਥੋੜਾ ਬਹੁਤਾ, ਨਹੀਂ ਤੇ ਰੈਸਟ ਕਰ ਲਾ, ਕੋਈ ਨਹੀਂ, ਹੁੰਦੇ ਰਹਿਣੇ ਕੰਮ।
ਉਹ ਨਹੀਂ, ਕੰਮ ਤਾਂ ਮੈਂ ਕਰ ਲੈਣਾ ਹੈ ਤੇ ਇਹਦੀ ਆ ਗਈ ਚਾਚੀ, ਉਹਦੇ ਲਾਗੇ ਬਹਿ ਗਈ। ਉਹ ਜਿਉਂ ਬੈਠੀ, ਜਿਉਂ ਬੈਠੀ, ਪਹਿਲਾਂ ਮੈਂ ਚਾਹ ਪਾਣੀ ਪਿਆ ਲਿਆ, ਮੁੜ ਕੇ ਸਲਾਈ ਪਈ ਪਈ ਪਈ, ਉਹਦੀ ਵੀ ਘੜੀ ਕੇ ਵਾਦੀ ਲੱਗ ਗਈ ਕਿ ਸਾਡੇ ਘਰ ਵੀ।
ਉਹਦੇ ਨਾਲ ਜ਼ਿਆਦਾ ਗੱਲਾਂ ਨਾ ਕਰਿਆ ਕਰ, ਉਹ ਚਲਾਕ ਬੜੀ ਹੋਈ, ਇੱਧਰ ਦੀਆਂ ਉੱਧਰ, ਉੱਧਰ ਦੀਆਂ ਇੱਧਰ ਲਾਉਂਦੀ ਹੁੰਦੀ, ਐਵੇਂ ਕਪੱਤ ਕਰਾਊ ਆਂਢ ਗੁਆਂਢ ਕਿਸੇ ਨਾਲ।
ਮੈਂ ਕਿਹੜੀ ਘੱਟ ਵਾਂ, ਮੈਂ ਵੀ ਅੱਗੋਂ ਹੂੰ ਹੂੰ ਕਰਨੀ ਹੈ। ਮੈਂ ਕੋਈ ਗੱਲ ਅੱਗੋਂ ਕਰੂੰਗੀ ਤੇ ਕਿਸੇ ਨੂੰ ਜਾ ਕੇ ਦੱਸੇਗੀ।
ਆਹੋ।
ਐਡੀ ਮੈਂ ਵੀ ਨਹੀਂ ਜੇ ਸ਼ੈਤਾਨ ਹੈਗੀ ਜਿੰਨੀ ਤੁਸੀਂ ਮੈਨੂੰ ਸਮਝਿਆ।
ਅਗਲੇ ਮੁੜ ਕੇ ਆਂਹਦੇ ਹੁੰਦੇ ਮੂੰਹ ਤੇ ਕਰਾਓ।
ਮੂੰਹ ਤੇ ਗੱਲ ਕਰਾਂਗੇ ਤੇ ਮੂੰਹ ਤੇ ਜਾਵਾਂਗੇ, ਜਦੋਂ ਕਰਾਂਗੇ ਨਾ ਤੇ ਮੂੰਹ ਤੇ ਕਿੱਥੋਂ ਜਾਵਾਂਗੇ?
ਬਸ ਬਸ, ਚੱਲ ਠੀਕ ਆ ਫਿਰ, ਹੈਂ।
ਹੈਲੋ।
ਹੈਲੋ।
ਹੋਰ ਕਿੱਦਾਂ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ, ਕੀ ਹਾਲ ਈ?
ਵਧੀਆ ਵਧੀਆ, ਤੁਸੀਂ ਦੱਸੋ ਕੀ ਕਰਨ ਡੇ ਜੇ?
ਕੁਛ ਨਹੀਂ ਕਰਨਾ ਕੀ, ਬੈਠੀ ਆ ਇੱਥੇ ਧੁੱਪੇ, ਮੈਂ ਕੀ ਕਰਨਾ।
ਕਿਉਂ? ਤੇਰੀ ਤੇ ਆਵਾਜ਼ ਬੜੀ ਢਿੱਲੀ ਜਿਹੀ ਆਉਂਦੀ, ਕੀ ਗੱਲ ਹੋ ਗਈ ਆ?
ਢਿੱਲੀ ਜਿਹੀ ਕੀ ਹੋਣੀ, ਤੇਰੀ ਗੱਲ ਠੀਕ ਹੀ ਆ, ਜਿਹੜੀਆਂ ਤੂੰ ਗੱਲਾਂ ਕਰਦੀ ਹੈ ਠੀਕ ਹੀ ਆ, ਸੱਚ ਹੀ ਆ।
ਅੱਛਾ, ਕਿਉਂ, ਕੀ ਹੋ ਗਿਆ ਵਾ?
ਬੜਾ ਕੁਛ, ਇੱਕ ਥਾਂ ਬਹੁਤ ਕੁਛ ਹੋਇਆ।
ਉੱਥੇ ਫਿਰ ਗਏ ਸੀ ਫੇਰਾ ਪਾਉਣ?
ਫੇਰਾ ਪਾਉਣ ਤੇ ਗਏ ਹਾਂ।
ਅੱਛਾ, ਤੇ ਫਿਰ ਕੀ ਕੀਤਾ?
ਦਿੱਤਾ ਕੀ ਇਹਨਾਂ ਨੇ, ਕੀ ਦੇਣਾ ਸੀ, ਅੜੀਏ ਫਸ ਹੀ ਗਏ ਆਂ ਅਸੀਂ।
ਨਹੀਂ,
ਕੱਪੜੇ ਕਿਸੇ ਕੰਮ ਦੇ ਨਹੀਂ ਦਿੱਤੇ। ਪਹਿਲੋਂ ਲੜਾਈ ਪਈ ਰਹੀ, ਛਾਪ ਪਾਉਣੀ, ਛਾਪ ਪਾਉਣੀ, ਘੁਣ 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 ਕਰਦੀਆਂ ਰਸੋਈ 'ਚ। ਮੈਂ ਉਹ ਟੂਟੀ ਜੀ ਲੱਗੀ ਉੱਥੇ ਹੱਥ ਧੋਣ, ਪਹਿਲਾਂ ਮੈਂ ਉਹ ਸੁਣ ਕੇ ਆਈ, ਫੇਰ ਮੈਂ ਅੰਦਰ ਚੱਲ ਗਈ, ਇਹਦੀ ਮਾਂ ਨੇ ਵੇਖ ਲਿਆ। ਤੇ ਭੈਣ ਜੀ, ਤੁਸੀਂ ਕੀ ਕਰਦੇ ਹੋ? ਮੈਂ ਤੇ ਹੱਥ ਧੋਣ ਆਈ ਹਾਂ ਤੇ ਨਹੁੰ ਨਾਲ ਲੜਨ ਡਈ, ਛਾਪ ਦੇ, ਛਾਪ ਦੇ।
ਅੱਛਾ, ਤੇ ਛਾਪ ਕੋਈ ਨਹੀਂ, ਟੂਮ ਟਾਮ ਨਹੀਂ ਪਾਈ ਮੁੰਡੇ ਨੂੰ ਘਰ?
ਨਾ, ਕੁਛ ਵੀ ਨਹੀਂ ਪਾਇਆ। ਲੀੜੇ ਵੀ ਆਏਂਗੀ ਤੇ ਵਿਖਾਲਾਂਗੀ, ਕਿਸੇ ਕੰਮ ਦੇ ਨਹੀਂ ਦਿੱਤੇ।
ਮੇਰੀ ਗੱਲ ਸੁਣ, ਫਿਰ ਇਹੋ ਜਿਹੇ ਨੂੰ ਕੀ ਤੂੰ ਗੋਲੀ ਮਾਰਨੀ?
ਕੁਛ ਵੀ ਨਾ, ਤੇ ਮੈਂ ਤੇ ਬੜਾ ਔਖੀ, ਸੱਚੀ ਪੁੱਛੇ ਤੇ।
ਵੇਖਿਆ ਫਿਰ, ਮੈਂ ਤੈਨੂੰ ਕਹਿੰਨੀ ਨਾ, ਹੁਣ ਮੇਰੀਆਂ ਗੱਲਾਂ ਤੇ ਆ ਗਿਆ ਨਾ ਯਕੀਨ?
ਆ ਗਿਆ ਯਕੀਨ। ਮੈਂ ਤਾਂ ਉਦੋਂ ਤੈਨੂੰ ਪੈ ਗਈ ਸੀ ਟੁੱਟ ਕੇ ਵੀ ਮੈਂ ਨਾ ਜਾਵਾਂ ਤੇ ਕੌਣ ਜਾ, ਮੈਂ ਨਾ ਹੀ ਜਾਂਦੀ ਚੰਗੀ।
ਹੁਣ ਮੇਰੀ ਗੱਲ ਸੁਣ, ਇੱਕ ਗੱਲ ਪੱਲੇ ਬੰਨ ਲੱਗੀ, ਹੁਣ ਇਹਨੂੰ ਨਾ ਥੋੜਾ ਕੱਸ ਕੇ ਰੱਖ ਆਪਣੀ ਨੂੰਹ ਨੂੰ।
ਆਹੋ, ਨਹੀਂ, ਉਹ ਤੇ ਮੈਂ ਕੀਤਾ ਵਾ, ਉਹ ਵੀ ਮਗਰ ਲੱਗਦਾ ਹੀ ਇਹਦੇ।
ਅੱਛਾ, ਨਹੀਂ, ਉਹਨੂੰ ਹੁਣ ਆਪਣੇ ਮਗਰ ਲਾ ਨਾ ਤੂੰ।
ਜਿਹੜਾ 2 ਦਿਨ ਨਹੀਂ ਹੋਏ ਵਿਆਹ ਨੂੰ ਤਾਂ ਉਹਦੀ ਗੱਲ ਵਿੱਚ ਕੁੰਦਾ ਗੱਲ ਤੇ ਮੇਰੇ ਨਾਲ ਨਹੀਂ ਕਰਦਾ, ਤੇ ਮੈਂ ਫਿਰ ਹੁਣ ਕੀਤੀ ਬਤੇਰੀ।
ਨਹੀਂ ਨਹੀਂ, ਹੁਣ ਨੂੰਹ ਨੂੰ ਥੋੜਾ ਸੁੱਤਰ ਕਰ ਤੂੰ।
ਆਹੋ, ਉਹਨੂੰ ਕਰਾਂਗੀ। ਮੈਂ ਤਾਂ ਆਖਿਆ, ਮੈਂ ਕਿਹਾ ਇੱਥੇ ਆਵੇ ਤੇਰੀ ਮਾਂ ਤੇ ਉਹਨਾਂ ਕਰਾਂਗੀ ਗੱਲਾਂ।
ਚੱਲ ਕੋਈ ਨਹੀਂ, ਫਿਕਰ ਨਾ ਕਰ ਤੇ ਕੋਈ ਨਹੀਂ, ਮੈਂ ਕਰਦੀ ਆ ਹੁਣ, ਨਿਆਣੇ ਡਏ ਸੀ ਆਵਾਜ਼ ਮਾਰਨ, ਉਹਨਾਂ ਨੇ ਰੋਟੀ ਖਾਣੀ ਹੈ।
ਚੱਲ ਠੀਕ ਹੈ, ਕੋਈ ਗੱਲ।
ਹਾਂ, ਚੱਲ ਫਿਕਰ ਨਾ ਕਰੀ।
ਚੱਲ ਠੀਕ ਹੈ, ਚੰਗਾ।
ਕਿੱਥੇ ਗਏ? ਮੈਂ ਤੁਹਾਨੂੰ ਲੱਭਣ ਡਈ ਹਾਂ।
ਉਹ ਥੱਲੇ ਗਿਆ ਸੀ ਹਵੇਲੀ 'ਚ।
ਇੱਧਰ ਆਓ, ਮੈਂ ਤੁਹਾਡੇ ਨਾਲ ਗੱਲ ਕਰਨੀ ਇੱਕ।
ਇਹ ਉਰੇ ਆ, ਮੇਰੀ ਗੱਲ ਸੁਣ ਮੁੰਡਿਆ ਆਣ ਕੇ।
ਅਮਨ, ਤੂੰ 2 ਮਿੰਟ ਬਹਿ, ਮੈਂ ਮੰਮੀ ਦੀ ਗੱਲ ਸੁਣ ਕੇ ਆ ਗਿਆ।
ਸੁਣੋ।
ਹੁਣ ਸੁਣ ਲਾ ਗੱਲ ਆਪਣੀ ਵਹੁਟੀ ਦੀ। ਰੋਟੀ ਦੇ ਕੇ ਗਈ ਹੈ ਤੇ ਨਾ ਕੋਈ ਨਾ ਬੋਲੀ ਤੇ ਏਡਾ ਬੂਥਾ ਵਟਿਆ ਵਾ ਮੇਰੇ ਨਾਲ, ਹੈਂ? ਤੇ ਜੇ ਮੈਂ ਕੂਪੀ ਤੇ ਤੂੰ ਫੇਰ ਆਨਾ ਮਾਤਾ ਕੁੰਦੀ ਆ, ਮਾਤਾ ਗੱਲਾਂ ਕਰਦੀ ਆ, ਹੈਂ? ਇਹਨੂੰ ਕੁਛ ਸਮਝਾ, ਏਦਾਂ ਕਰਦੀ ਮੇਰੇ ਨਾਲ ਇਹ। ਤੇ ਜੇ ਮੈਂ ਕੂਪੀ ਤੇ ਫਿਰ ਤੂੰ, ਮੈਂ ਚੁੱਪ ਨਹੀਂ ਕਰਨਾ।
ਉਹ ਕੋਈ ਨਹੀਂ ਮੰਮੀ, ਤੂੰ ਹੀ ਆਪਣੇ 'ਚ ਨਾ ਥੋੜਾ ਜਿਹਾ ਸੁਧਾਰ ਲਿਆ। ਉਧਰ ਵਾਲੀਆਂ ਗੱਲਾਂ ਦਾ ਗੁੱਸਾ ਹੋਣਾ ਵਾ ਉਹਨੂੰ।
ਮੇਰੇ ਤੇ ਸੁਧਾਰ ਹੀ ਆ, ਮੈਂ ਕੋਈ ਨਿਆਣੀ ਨਹੀਂ ਵੀ ਮੈਨੂੰ ਸਮਝ ਨਹੀਂ ਗੀ, ਮੈਨੂੰ ਸਾਰੀ ਸਮਝ ਵਾ। ਤੂੰ ਉਹਨੂੰ ਸੁਧਾਰ, ਮੈਂ ਸੁਧਾਰੀ ਆ।
ਉਹ ਚੱਲ ਕੋਈ ਗੱਲ ਨਹੀਂ, ਗੁੱਸਾ ਨਹੀਂ ਕਰੀਦਾ ਹੁੰਦਾ, ਰਲ ਮਿਲ ਕੇ ਰਹੋ ਦੋਵੇਂ ਜਾਣੇ।
ਨਹੀਂ, ਮੈਂ ਉਹਨੂੰ ਕੀ ਕਰਤਾ, ਫੱਟ ਮਾਰਿਆ ਉਹਨੂੰ ਮੈਂ? ਚੰਗਾ ਮਾੜਾ ਕੀਤਾ ਵੀ ਕੀ, ਮਾੜਾ ਕੀ ਕੀਤਾ ਮੈਂ ਉਹਦੇ ਨਾਲ? ਚੰਗੀਆਂ ਹੀ ਗੱਲਾਂ ਕੀਤੀਆਂ, ਮਾੜੀਆਂ ਤਾਂ ਨਹੀਂ ਕੀਤੀਆਂ। ਉਹਨੂੰ ਕਦਰ ਹੋਣਾ ਚਾਹੀਦਾ, ਮੇਰਾ ਕਦਰ ਕਰਨਾ ਚਾਹੀਦਾ ਵਾ। ਇਹ ਨਹੀਂ ਕੀ ਆਖ ਦਿੱਤਾ, ਬੂਥਾ ਵਟਿਆ, ਏਡਾ ਬੂਥਾ ਵੱਟ ਕੇ ਤੁਰੀ ਫਿਰਦੀ ਆ। ਜਦੋਂ ਉਹ ਕਵਾਏਗੀ ਤੇ ਮੈਂ ਕਹਣਾ ਮੈਂ ਵੱਡੀ ਆ ਕਿ ਉਹ ਵੱਡੀ ਆ।
ਕੋਈ ਨਹੀਂ ਮੰਮੀ, ਐਵੇਂ ਨਹੀਂ ਗੁੱਸਾ ਕਰੀਦਾ ਹੁੰਦਾ। ਕੋਈ ਨਹੀਂ, ਮੈਂ ਉਹਨੂੰ ਸਮਝਾ ਦੂੰਗਾ।
ਉਹਨੂੰ ਸਮਝਾ ਦੇ ਫਿਰ, ਮੇਰਾ ਤੈਨੂੰ ਪਤਾ ਹੀ ਆ ਫਿਰ ਜਿੱਦਾਂ ਦਾ ਮੇਰਾ ਸੁਭਾਅ ਵਾ, ਮੈਂ ਨੀ ਫਿਰ ਬਖਸ਼ਦੀ ਹੁੰਦੀ।
ਕੋਈ ਨਹੀਂ, ਮੈਂ ਸਮਝਾ ਦੂੰਗਾ।
ਆਹ।
ਮੰਮੀ ਜੀ।
ਹਾਂ।
ਕੀ ਗੱਲ, ਇੱਥੇ ਬੈਠੇ ਹੋ, ਕੀ ਗੱਲ ਆ?
ਕੋਈ ਗੱਲ ਨਹੀਂ, ਉਦਾਂ ਹੀ ਬੈਠੀ ਆ।
ਨਹੀਂ, ਕੀ ਗੱਲ ਹੋਈ ਆ? ਬੜਾ ਚੁੱਪ ਚੁੱਪ ਕਰਕੇ ਬੈਠੇ ਆ।
ਨਾ ਤੂੰ ਬੜਾ ਹਿਜਲਾਵਾ ਮੇਰਾ, ਹੈਂ?
ਲੈ, ਮੈਂ ਤੇ ਪੁੱਛਿਆ ਹੀ ਆ ਤੁਹਾਨੂੰ, ਤੁਸੀਂ ਬੈਠੇ ਹੋ ਇਕੱਲੇ, ਮੈਂ ਵੇਖਿਆ ਬਾਹਰੋਂ, ਮੈਂ ਤਾਂ ਤੁਹਾਡੇ ਕੋਲ ਆ ਗਿਆ।
ਆਹੋ, ਜਾਣਨੀ ਆ ਸਭ ਕੁਝ ਮੈਂ। ਜਿੰਨੇ ਕੁ ਤੁਸੀਂ ਚੰਗੇ ਜੇ ਨਾ, ਸਭ ਪਤਾ ਵਾ ਮੈਨੂੰ।
ਲੈ ਮੰਮੀ, ਤੁਸੀਂ ਕਿਸੇ ਗੱਲ ਦਾ ਸਿੱਧਾ ਜਵਾਬ ਨਾ ਦਿਓ।
24 ਘੰਟੇ ਲੜਨ ਵਾਲੀ ਤੁਹਾਡਾ ਖਿਆਲ ਰਹਿੰਦਾ ਵਾ।
ਕੀ ਜਵਾਬ ਦਵਾਂ ਤੈਨੂੰ ਮੈਂ?
ਤੇ ਮੈਂ ਤੁਹਾਨੂੰ ਪੁੱਛਿਆ ਵੀ ਤੁਸੀਂ ਬੈਠੇ ਹੋ, ਕੀ ਗੱਲ ਵਾ?
ਤੇ ਤੈਨੂੰ ਮੈਂ ਕਹਿ ਤਾ ਨਾ, ਮੈਂ ਉਦਾਂ ਹੀ ਬੈਠੀ ਆ। ਬਸ ਲੱਗ ਗਿਆ ਪਤਾ ਤੈਨੂੰ ਨਾ? ਆਪਣਾ ਘਰ ਵਾ, ਮੈਂ ਬਹਿ ਵੀ ਨਹੀਂ ਸਕਦੀ? ਸਾਰਾ ਟੱਬਰ ਹੱਥ ਧੋ ਕੇ ਮੇਰੇ ਹੀ ਪੇਸ਼ ਪੈ ਗਿਆ ਵਾ। ਪਤਾ ਨਹੀਂ ਕੀ ਵਿਗਾੜਿਆ ਇਹਨਾਂ ਦਾ ਮੈਂ।
ਉਹ ਕੀ ਕਹਿ ਤਾ ਤੁਹਾਨੂੰ ਸਾਰੇ ਟੱਬਰ ਨੇ?
ਤੂੰ ਤਾਂ ਚੁੱਪ ਹੀ ਕੀਤਾ ਰਹਿ, ਢੱਕਿਆ ਰਹਿ ਜਿੱਥੇ ਹੈਗਾ ਵਾ, ਠੀਕ ਆ ਨਾ? ਮੇਰਾ ਮੂੰਹ ਨਾ ਖਲਾਵੀਂ ਹੁਣ।
ਲੈ, ਮੈਂ ਤੁਹਾਨੂੰ ਕੀ ਕਿਹਾ? ਮੈਂ ਤਾਂ ਸਗੋਂ ਪੁੱਛਿਆ ਆਣ ਕੇ ਤੇ ਤੁਸੀਂ ਮੇਰੇ ਦੁਆਲੇ ਹੋ ਗਏ ਹੋ। ਮੈਂ ਲਾਇਆ ਹਿਸਾਬ, ਤੁਹਾਨੂੰ ਕੋਈ ਪੁੱਛਣ ਦਾ ਫਾਇਦਾ ਹੀ ਨਹੀਂ ਹੈਗਾ।
ਨਾ ਮੈਂ ਤੈਨੂੰ ਸੱਦਣ ਗਈ ਸੀ? ਦੱਸ ਮੈਨੂੰ।
ਚੰਗਾ ਫਿਰ।
ਆਵਾਜ਼ ਮਾਰੀ ਤੈਨੂੰ ਮੈਂ?
ਮੈਂ ਤਾਂ ਵੈਸੇ ਆ ਗਿਆ ਵੀ ਤੁਸੀਂ ਬੈਠੇ ਹੋ, ਪੁੱਛਣਾ ਭਲਾ ਕੀ ਗੱਲ ਵਾ, ਚੁੱਪ ਚੁੱਪ ਕਰਕੇ ਤੁਸੀਂ ਮੇਰੇ ਦੁਆਲੇ ਹੋ ਗਏ ਹੋ।
ਜਾ ਆਰਾਮ ਨਾਲ ਬਹਿ ਜਾ ਕੇ, ਕੰਮ ਕਰ ਆਪਣਾ।
ਚੰਗਾ ਠੀਕ ਆ, ਬੈਠੇ ਰਹੋ।
ਲੱਗਾ ਬਣਨ ਮਾਂ ਦਾ ਹੇਜਲਾ। ਜਾਣਨੀ ਚੰਗੀ ਤਰ੍ਹਾਂ ਤੁਹਾਨੂੰ ਮੈਂ ਸਾਰੇ ਟੱਬਰ ਨੂੰ।
ਸੁਣ ਆਇਓ ਮੰਮੀ ਦੀ ਗੱਲ, ਕੀ ਕਹਿਣ ਡਈ ਮੰਮੀ?
ਉਹ ਮੰਮੀ ਕਹਿਣ ਡਈ ਸੀ ਮੈਨੂੰ ਬੁਲਾਉਂਦੀ ਨਹੀਂ ਆ ਚੰਗੀ ਤਰ੍ਹਾਂ।
ਬੁਲਾਵਾਂ ਮੈਂ ਕੀ? ਮੇਰਾ ਜੀ ਕਰਦਾ ਇੰਨੀਆਂ ਗੱਲਾਂ ਸੁਣ ਕੇ ਬੁਲਾਉਣ ਨੂੰ? ਤੁਸੀਂ ਤੇ ਆਪ ਹੀ ਸਿਆਣੇ ਹੋ, ਪਤਾ ਹੀ ਆ ਤੁਹਾਨੂੰ।
ਚੱਲ ਹੁਣ ਗੁੱਸਾ ਨਹੀਂ ਕਰੀਦਾ ਹੁੰਦਾ, ਕੋਈ ਗੱਲ ਨਹੀਂ। ਬੜੇ ਦਿਨ ਹੋ ਗਿਆ ਤਾਂ ਨਾਰਾਜ਼ ਹੋਇਆ ਨੂੰ, ਹੁਣ ਚੰਗੀ ਤਰ੍ਹਾਂ ਉਹਨੂੰ ਬੁਲਾਇਆ ਕਰ।
ਉਹ ਗੱਲਾਂ ਦਾ ਤੇ ਚੱਲ ਮੈਂ ਭੁਲਾ ਵੀ ਦਊਂਗੀ। ਆ ਹੁਣੇ ਫੇਰ ਤੁਹਾਡੀ ਹਰੇ ਮਾਸੀ ਦਾ ਫੋਨ ਆਉਣ ਡਿਆ ਕਿਸੇ ਦਾ, ਤੇ ਉਹਨੂੰ ਵੀ ਮੇਰੇ ਨਾਲੇ ਘਰਦਿਆਂ ਨੂੰ ਤੇ ਨਾਲੇ ਮੈਨੂੰ ਭੰਡਣ ਡਈ ਉਹਦੇ ਸਾਹਮਣੇ। ਉਹ ਨਹੀਂ ਕੀਤਾ, ਸੂਟ ਨਹੀਂ ਦਿੱਤੇ, ਛਾਪ ਨਹੀਂ ਪਾਈ ਮੁੰਡੇ ਨੂੰ। ਇਹ ਵੀ ਗੱਲਾਂ ਕਰਨ ਵਾਲੀਆਂ ਰਿਸ਼ਤੇਦਾਰਾਂ 'ਚ?
ਪੁਰਾਣੀਆਂ ਜਨਾਨੀਆਂ ਦੀਆਂ ਆਦਤਾਂ ਹੁੰਦੀਆਂ ਵਾ, ਉਹ ਨਹੀਂ ਜਾਂਦੀਆਂ ਇਹਨਾਂ ਦੀਆਂ, ਕੋਈ ਗੱਲ ਨਹੀਂ।
ਸੁਧਾਰਨੀਆਂ ਚਾਹੀਦੀਆਂ ਨਾ, ਜਦੋਂ ਨੂੰਹਾਂ ਆ ਜਾਣ, ਬੰਦੇ ਨੂੰ ਆਪਣੇ 'ਚ ਸੁਧਾਰ ਕਰਨਾ ਚਾਹੀਦਾ ਵਾ।
ਵੇਖੀਂ ਅਮਨ, ਹੌਲੀ ਹੌਲੀ ਸਭ ਕੁਝ ਠੀਕ ਹੋ ਜਾਣਾ।
ਠੀਕ ਸਵਾਹ ਹੋਣਾ ਆ, ਤਾਂ ਦਿਨੋਂ ਦਿਨ ਕੰਮ ਵੱਧਦਾ ਜਾਣ ਡਿਆ ਵਾ। ਐਦਾਂ ਦੇ ਹਾਲਾਤ ਰਹੇ ਨਾ ਤੇ ਥੋੜੀ ਦੇਰ ਹੀ ਆ ਸਾਡੇ ਰਿਸ਼ਤੇ ਨੂੰ, ਬਸ ਟੁੱਟਣ ਦੀ ਨੌਬਤ ਤੱਕ ਆ ਜਾਣਾ ਵਾ। ਤੇ ਨਾਲੇ ਯਾਰ ਰਿਸ਼ਤੇਦਾਰਾਂ ਨੂੰ ਕੀ ਦੱਸਣ ਦਾ ਫਾਇਦਾ ਹੈ? ਉਹ ਹੈ ਭੰਡਣ ਦਾ ਫਾਇਦਾ, ਆਪਣੀ ਨੂੰਹ ਨੂੰ ਹੀ ਭੰਡੀ ਜਾਣਾ ਜਾਂ ਉਹਦੇ ਰਿਸ਼ਤੇਦਾਰਾਂ ਨੂੰ। ਉਹਨੇ ਤੇ ਸੱਚੀ ਉਹਨਾਂ ਨੇ ਸੋਚਣਾ ਵੀ ਹਰੇ ਇੰਨੇ ਕੇ ਗੁਜ਼ਰੇ ਆ ਇਹ, ਵਿਆਹ ਵੀ ਇੰਨਾ ਵਧੀਆ ਕੀਤਾ, ਸਾਰਾ ਕੁਝ ਕੀਤਾ, ਤੇ ਫੇਰ ਵੀ ਤੁਹਾਡੀ ਮਾਤਾ ਭੰਡੀ ਜਾਣ ਡਈ ਮੈਨੂੰ ਥਾਂ ਥਾਂ ਤੇ। ਤੁਹਾਡੇ ਵਰਗੇ ਲਾਲਚੀ ਨਹੀਂ ਮੈਂ ਕਿਤੇ ਵੀ ਵੇਖੇ, ਖਾਸ ਕਰਕੇ ਤੁਹਾਡੀ ਮਾਤਾ ਵਰਗੀ।
ਚੱਲ ਮਾਸੀ ਨੂੰ ਵੀ ਪਤਾ ਲੱਗ ਜੂਗਾ, ਜਦੋਂ ਉਹਦੇ ਘਰ ਨੂੰਹ ਆ ਗਈ ਨਾ, ਉਹਨੂੰ ਵੀ ਪਤਾ ਲੱਗ ਜਾਈਦਾ ਵੀ ਕਿੱਦਾਂ ਕਿਸੇ ਦੇ ਘਰ ਪੁਆੜੇ ਪਾਈਦੇ ਆ।
ਦੱਸ ਤੇ ਮੈਂ ਇਹਨਾਂ ਨੂੰ ਦਵਾਂ ਕਿੱਦਾਂ ਕਿਸੇ ਦੇ ਮਾਪਿਆਂ ਵੱਲ ਜਾਈਦਾ ਵਾ, ਪਰ ਫੇਰ ਸੋਚਨੀ ਆ ਵੀ ਵੱਡੇ ਆ, ਕੀ ਫਾਇਦਾ ਵਾ।
ਚੱਲ ਏਦਾਂ ਨਹੀਂ ਕਰੀਦਾ, ਤੂੰ ਤੇ ਪੜ੍ਹੀ ਲਿਖੀ ਆ। ਚੱਲ ਇਹ ਦੱਸ, ਉੱਥੇ ਮੈਂ ਫਾਈਲ ਧਰੀ, ਉਹ ਕਿੱਥੇ ਰੱਖੀ ਆ?
ਉਹ ਵੇਖੋ, ਮੈਂ ਸੈਟੀ 'ਚ ਹੀ ਰੱਖੀ ਆ। ਆ ਜਾਓ, ਮੈਂ ਕੱਢ ਦਿੰਨੀ ਆਂ।
ਚੱਲ।
ਇਹਨਾਂ ਚੌਣੇ ਦਾ ਤੇ ਇਹੋ ਹਾਲ ਰਹਿਣਾ, ਮੂੰਹ ਵੱਟ ਵੱਟ ਬਹਿ ਰਹਿੰਦੀਆਂ ਸਾਰਾ ਦਿਨ। ਪਤਾ ਨਹੀਂ ਕੀ ਵਿਗਾੜਿਆ ਇਹਨਾਂ ਦਾ ਮੈਂ, ਸਮਝ ਹੀ ਨਹੀਂ ਆਉਂਦੀ। ਨਾ ਕੋਈ ਕੰਮ ਨਾ ਕੋਈ ਕਾਰ ਆ। ਐਵੇਂ ਹੀ ਕਿਸੇ ਨੇ ਬੂਥਾ ਉੱਧਰ ਚੁੱਕਿਆ, ਕਿਸੇ ਨੇ ਬੂਥਾ ਉੱਧਰ ਨੂੰ ਚੁੱਕਿਆ। ਚੱਲ ਆਪਣੀ ਧੀ ਨਾਲ ਗੱਲ ਕਰਾਂ ਮੈਂ, ਉਹਨੂੰ ਕਰਨੀ ਆ ਫੋਨ, ਹਾਲ ਚਾਲ ਪੁੱਛਣੀ ਆ, ਘੜੀ ਮਨ ਹੋਰ ਦਾ ਹੋਰ ਪਵੇ।
ਮੰਮੀ ਦਾ ਫੋਨ ਆਉਣ ਡਿਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾ, ਕੀ ਹਾਲ ਹੈ ਮੇਰੀ ਧੀ ਦਾ?
ਵਧੀਆ ਵਧੀਆ ਮੰਮੀ। ਹਾਂਜੀ, ਤੁਸੀਂ ਦੱਸੋ ਕੀ ਕਰਨ ਡੇ ਹੋ?
ਨਹੀਂ ਕਰਨਾ ਕੀ ਆ, ਤੈਨੂੰ ਕਿਹੜੀ ਭੁੱਲ ਵਾ? ਹਾਂ, ਚੱਲ ਛੱਡ ਪਰੇ ਤੂੰ, ਤੂੰ ਨਾ ਇਹਨਾਂ ਗੱਲਾਂ ਬਾਰੇ ਧਿਆਨ ਦਿਆ ਕਰ। ਹਾਂ, ਮੈਂ ਤਾਂ ਸੋਚਿਆ ਚੱਲ ਆਪਣੀ ਧੀ ਨੂੰ ਫੋਨ ਕਰਨੀ ਆ।
ਠੀਕ ਹੈ ਮੰਮੀ।
ਅਮਨ, ਤੂੰ ਰੋਣ ਡਈ ਆ? ਕੀ ਗੱਲ ਹੋਈ ਆ?
ਦੱਸਾਂ ਕਿ ਨਾ ਦੱਸਾਂ ਮੰਮੀ ਨੂੰ ਕਿ ਮੰਮੀ ਮੇਰੇ ਨਾਲ ਇਦਾਂ ਕਰਦੀ ਸਾਸੂ ਮਾਂ? ਰਹਿਣ ਦੇ ਮਣਾ, ਟੈਨਸ਼ਨ ਲੈ ਲੈਣਗੇ।
ਅਮਨ, ਬੋਲਦੀ ਨਹੀਂ ਤੂੰ? ਮੈਂ ਤੈਨੂੰ ਪੁੱਛਣ ਡਈ ਆ।
ਨਹੀਂ ਮੰਮੀ, ਹੋਇਆ ਤੇ ਕੁਛ ਨਹੀਂ ਆ, ਤੁਹਾਡੀ ਯਾਦ ਆਉਣ ਡਈ ਸੀ।
ਹੈ ਸ਼ਦੈਣ। ਲੈ ਦੱਸ ਪੁੱਤ, ਹੁਣ ਤੇਰਾ ਹਾਂ ਆਪਣਾ ਘਰ ਵਾ, ਹੁਣ ਤੈਨੂੰ ਜੀ ਲਾਉਣਾ ਹੀ ਪੈਣਾ ਵਾ, ਠੀਕ ਆ ਨਾ? ਤੇ ਕੋਈ ਗੱਲ ਨਹੀਂ, ਆਉਨੇ ਆਪਾਂ ਕਿਸੇ ਦਿਨ ਤੈਨੂੰ ਲੈਣ।
ਠੀਕ ਆ ਮੰਮੀ, ਛੇਤੀ ਆਇਓ ਤੁਸੀਂ ਲੈਣ ਮੈਨੂੰ। ਮੇਰਾ ਮੰਮੀ ਜੀ ਨਹੀਂ ਲੱਗਦਾ ਤੁਹਾਡੇ ਬਿਨਾਂ ਇੱਥੇ।
ਚੱਲ ਛੱਡ, ਹੋਰ ਸੁਣਾ, ਪ੍ਰਾਹੁਣਾ ਠੀਕ ਠਾਕ ਹੀ ਹੋ?
ਹਾਂਜੀ ਮੰਮੀ, ਉਹ ਵੀ ਠੀਕ ਨੇ।
ਨੀ ਅਮਨ, ਇੱਧਰ ਆ, ਮੇਰੀ ਗੱਲ ਸੁਣ।
ਮੰਮੀ, ਮੈਂ ਨਾ ਤੁਹਾਡੇ ਨਾਲ ਬਾਅਦ ਚੋਂ ਗੱਲ ਕਰਦੀ ਆ, ਉਹ ਮੰਮੀ ਆਵਾਜ਼ਾਂ ਮਾਰਨ ਡੇ। ਹਾਂਜੀ, ਚਲੋ ਠੀਕ ਆ। ਹੁਣ ਇਹਨਾਂ ਨੇ ਮੈਨੂੰ ਕੀ ਕਹਿਣਾ ਵਾ?
ਹਾਏ ਹਾਏ, ਮੈਨੂੰ ਸਮਝ ਨਹੀਂ ਆਈ ਕੋਈ। ਕੁੜੀ ਨਾ ਕੁਛ ਲੁਕਾਉਂਦੀ ਸੀ ਮੇਰੇ ਕੋਲੋਂ। ਜ਼ਰੂਰ ਕੋਈ ਨਾ ਕੋਈ ਗੱਲ ਤੇ ਹੈਗੀ ਆ। ਮੈਂ ਵੀ ਉਹਦੀ ਮਾਂ ਵਾਂ, ਮੈਂ ਤਾਂ ਝੱਟ ਸਮਝ ਜਾਨੀ ਜੇ ਕੋਈ ਗੱਲ ਹੋਵੇ ਤੇ। ਪੱਕਾ ਪਰਦਾ ਪਾਉਣ ਡਈ ਕਿਸੇ ਗੱਲ ਦਾ। ਹਾਏ ਰੱਬਾ, ਸੁੱਖ ਹੋਵੇ ਸਹੀ। ਪਤਾ ਨਹੀਂ ਕਦੀ ਨਹੀਂ ਅਮਨ ਨੇ ਇਦਾਂ ਕੀਤਾ ਜਿੱਦਾਂ ਅੱਜ ਡਈ ਸੀਗੀ, ਮੰਮੀ ਤੇਰੇ ਬਿਨਾਂ ਮੇਰਾ ਜੀ ਨਹੀਂ ਲੱਗਦਾ। ਦੱਸ, ਕਮਲੀ ਨੂੰ ਕੌਣ ਸਮਝਾਵੇ ਹੁਣ, ਹੈਂ? ਵੀ ਹੁਣ ਹਾਂ ਹੋਈ ਧੀਏ ਤੇਰਾ ਘਰ ਵਾ, ਇੱਥੇ ਹੀ ਰਹਿਣਾ ਪੈਣਾ ਵਾ, ਮਾਂ ਲਾਗੇ ਕਿੰਨਾ ਕੁ ਚਿਰ ਰਹਿਣਾ ਤੂੰ? ਚੱਲ ਕੋਈ ਨਹੀਂ, ਕਰਦੀ ਆਂ ਸਲਾਹ ਇਹਦੇ ਪਿਓ ਨਾਲ ਤੇ ਲੈ ਕੇ ਆਉਨੇ ਚਾਰ ਦਿਨ ਇੱਥੇ ਉਹਨੂੰ, ਆਪੇ ਨਿਆਣੇ ਦਾ ਮਨ ਹੋਰ ਦਾ ਹੋਰ ਹੋ ਜਾਂਦਾ ਵਾ। ਮੈਂ ਵੇਖਾਂ ਭਲਾ। ਲੈ ਆ ਸੁੱਤੇ ਆ। ਮੈਂ ਕੀ ਆਖਿਆ ਜੇ? ਆ ਮੇਰੀ ਗੱਲ ਸੁਣੋ ਉੱਠ ਕੇ।
ਹਾਂ, ਕੀ ਗੱਲ ਆ?
ਉੱਠੋ ਤੇ ਸਹੀ। ਮੈਂ ਨਾ ਕੁੜੀ ਨੂੰ ਕੀਤਾ ਸੀ ਫੋਨ।
ਅੱਛਾ।
ਤੇ ਮਨ ਹੌਲਾ ਜਿਹਾ ਕਰਦੀ ਸੀਗੀ, ਤੇ ਮੈਨੂੰ ਉਦੋਂ ਦਾ ਹੀ ਹੋਰ ਤਰ੍ਹਾਂ ਹੋਈ ਜਾਂਦਾ ਵਾ ਕਿ ਉਹਦੀ ਸੱਸ ਨੇ ਨਾ ਕੁਛ ਕਿਹਾ ਹੋਵੇ ਕਿਤੇ ਉਹਨੂੰ।
ਤੇ ਸੱਸ ਨੇ ਕੀ ਕਹਿਣਾ ਕੂਹਣਾ ਸੀ, ਜਾ ਕੇ ਮੁੰਡੇ ਨੂੰ ਘਲਾ ਕੇ ਪਤਾ ਕਰ ਲੈਣਾ ਸੀ।
ਹਾਏ ਹਾਏ, ਨਵਾਂ ਸਵਾਂ ਕੰਮ ਆ, ਏਦਾਂ ਕਿੱਦਾਂ ਮੁੰਡੇ ਨੂੰ ਘਲਾ ਦਾਂ? ਅਜੇ ਤਾਂ ਆਪਾਂ ਲੈਣ ਜਾਣਾ ਸੁੱਖ ਨਾਲ।
ਉਹ ਗੱਲ ਸੁਣ, 20 ਬਹਾਨੇ ਹੁੰਦੇ ਲਾਗੋਂ ਲੰਘਣ ਡੇ ਵੀ ਮੈਂ ਕਿਹਾ ਚੱਲ ਭੈਣ ਕੋਲ ਫੇਰਾ ਮਾਰ ਜਾਂਦੇ ਆ।
ਉਹ ਨਹੀਂ ਨਹੀਂ।
ਇਹਨੂੰ ਚੇਚਾ ਦੱਸ ਕੇ ਜਾਈਦਾ ਵੀ ਕਿਹਦੇ ਘਰ ਜਦੋਂ ਜਾਣਾ ਵਾ।
ਮੇਰੀ ਗੱਲ ਸੁਣੋ।
ਨਾਲੇ ਸਾਡੀ ਰਿਸ਼ਤੇਦਾਰੀ ਆ, ਜਦੋਂ ਮਰਜ਼ੀ ਦਿਨੇ ਆਈਏ, ਰਾਤ ਜਾਈਏ।
ਮੇਰੀ ਤੇ ਸੁਣ ਲਓ, ਆਪਣੀਆਂ ਹੀ ਗੱਲਾਂ ਕਰੀ ਜਾਂਦੇ ਆ ਬਸ। ਏਦਾਂ ਕਰੀਏ, ਹੁਣ ਨਾ ਪ੍ਰੋਗਰਾਮ ਬਣਾਈਏ ਕਿਸੇ ਦਿਨ ਤੇ ਜਾ ਕੇ ਤੇ ਕੁੜੀ ਨੂੰ ਲੈ ਆਈਏ ਚਾਰ ਦਿਨ।
ਹੂੰ।
ਫਿਰ ਵੀ ਨਿਆਣੇ ਦਾ ਮਨ ਹੋਰ ਦਾ ਹੋਰ ਹੋ ਜਾਂਦਾ ਵਾ। ਮੈਨੂੰ ਲੱਗਦਾ ਜੀ ਨਹੀਂ ਲੱਗਦਾ ਹੋਣਾ ਉਹਦਾ।
ਗੱਲ ਤੇਰੀ ਸਹੀ ਆ, ਇੱਥੋਂ ਨਾ ਜੀਆਂ ਚੋਂ ਗਈ ਆ ਤੇ ਦਿਲ ਉਹਦਾ ਨਹੀਂ ਲੱਗਦਾ ਹੋਣਾ।
ਮੇਰੇ ਤੋਂ ਬਿਨਾਂ ਤੇ ਇੱਕ ਮਿੰਟ ਵੀ ਨਹੀਂ ਰਹੀ ਸ਼ਦੈਨ ਜੀ ਹੈ, ਤੇ ਮੈਨੂੰ ਵੀ ਸਗੋਂ ਨਾ ਉਦੋਂ ਦਾ ਹੋਰ ਹੀ ਤਰ੍ਹਾਂ ਹੋਈ ਜਾਂਦਾ ਵਾ, ਧਿਆਨ ਨਾ ਕੁੜੀ ਦੇ ਵਿੱਚ ਹੀ ਆ ਹੁਣ ਮੇਰਾ।
ਉਹ ਚੱਲ ਕੋਈ ਗੱਲ ਨੀ ਗੀ, ਨਿਆਣਿਆਂ ਨਾਲ ਕਰ ਲਾ ਸਲਾਹ ਤੇ ਕੋਈ ਲੀੜਾ ਕੱਪੜਾ ਬਣਾ ਲੈਂਦੇ, ਫਿਰ ਜਾ ਵੜਨੇ ਕਿਸੇ ਵੇਲੇ ਉੱਥੇ ਲੈ ਹੀ ਆਉਂਦੇ ਆ।
ਏਦਾਂ ਹੀ ਕਰਦੇ ਹਨਾ, ਆਪਾਂ ਏਦਾਂ ਕਰੀਏ, ਸਲਾਹ ਕਰੀਏ ਤੇ ਜਾ ਕੇ ਤੇ ਕੱਪੜਾ ਲੀੜਾ ਲੈ ਆਈਏ ਸੋਹਣਾ ਬਣਾ ਕੇ ਉਹਦੇ ਵਾਸਤੇ, ਤੇ ਫਿਰ ਚੱਲੀਏ ਕੁੜੀ ਨੂੰ ਲੈ ਕੇ ਆਈਏ ਚਾਰ ਦਿਨ, ਠੀਕ ਵਾ ਨਾ?
ਆਹੋ। ਤਾਂ ਹੀ ਤੈਨੂੰ ਮੈਂ ਕਹਿਣ ਡਿਆ ਵਾਂ, ਨਾਲੇ ਚਲੋ ਇਸੇ ਬਹਾਨੇ ਫਿਰ ਹੋਵਾਂਗੇ।
ਆਹੋ ਚਲ ਹਾਂ, ਗੱਲ ਤੁਸੀਂ ਵਧੀਆ ਕੀਤੀ ਆ, ਤੇ ਕਰ ਲੈਨੀ ਆ ਮੈਂ ਸਲਾਹ ਮੁੰਡਿਆਂ ਨਾਲ ਵੀ, ਚੰਗਾ?
ਹੈਂ ਆਹੋ।
ਤੇ ਚੱਲਦੇ ਆ ਫਿਰ ਉੱਥੇ।
ਚੱਲ ਠੀਕ ਆ, ਵੇਖ ਲਾ।
ਠੀਕ ਵਾ ਨਾ?
ਹੂੰ।
ਚਲ ਠੀਕ ਆ।